है ना मेरे खाने के लिए कुछ है, खुशी तो उनके लिए है जिसके मुंह मुझे कोई नहाने वाला भी नहीं है, मुझे कोई अच्छे कपड़े दान का बता दे देना। घूम लो अफरोज और नवाब तो जो अदा नहीं किया फितरा एक आदमी के अंदर साठ रुपये जल्दी कर लो भाई, वक्त हो चुका है। तो माशाअल्लाह हमारे जवान के साथी फास्ट आए, हम लोग बहुत सुपर फास्ट है। आप गौर से गौर से सुने, ये नहीं है बेशक है, मगर जनाब मोहम्मद रसूलुल्लाह वाला है, ये करने वाला है, ये नबी के सुन्नतों पर चलने वाला है। मेरे दोस्तों।
ਸਭ ਤੋਂ ਪਹਿਲਾਂ ਸਾਰਿਆਂ ਨੂੰ ਅੱਲਾਹੂ ਅਕਬਰ। ਅੱਜ ਕਪੂਰਥਲਾ ਈਦਗਾਹ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਾਡੇ ਮੁਸਲਮਾਨ ਭਾਈਚਾਰਾ ਸਾਰਾ ਹੀ, ਸਾਡੇ ਇੱਥੇ ਦੇ ਪ੍ਰਧਾਨ ਅਨਸਾਰੀ ਸਾਹਿਬ ਤੇ ਹੋਰ ਸਾਰੇ ਸਾਥੀ ਇਹਨਾਂ ਦੇ ਬੈਠੇ ਆ। ਅੱਜ ਇਹਨਾਂ ਨੂੰ ਵਧਾਈ ਪੇਸ਼ ਕਰਨ ਆਏ ਆ ਤੇ ਅੱਲਾਹ ਦੇ, ਪਰਮਾਤਮਾ ਦੇ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਦੇਸ਼ ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਵੇ, ਸਾਡਾ ਜਿਹੜਾ ਰਾਸ਼ਟਰ ਆ ਹੋਰ ਤਰੱਕੀਆਂ ਤੇ ਤਰੱਕੀਆਂ ਕਰੇ, ਸਾਰੇ ਸੁੱਖ ਸ਼ਾਂਤੀ ਨਾਲ ਆਪਣੇ ਘਰਾਂ 'ਚ ਰਹਿਣ, ਆਪਣੇ ਦੇ ਕੰਮਾਂ ਕਾਰਾਂ 'ਚ ਵਾਧਾ ਹੋਵੇ ਸਾਰਿਆਂ ਦੇ, ਸਾਰੇ ਆਪਣਾ ਭਾਈਚਾਰਾ ਬਣਾ ਕੇ ਰੱਖਣ। ਇਹ ਸਾਰਿਆਂ ਨੂੰ ਸੰਦੇਸ਼ ਦੇਣ ਵਾਸਤੇ ਅੱਜ ਇੱਥੇ ਈਦਗਾਹ ਵਾਸ- ਵਿੱਚ ਵਧਾਈ ਦੇਣ ਵਾਸਤੇ ਆਏ ਹਾਂ ਜੀ। ਸਾਰਿਆਂ ਦਾ ਬਹੁਤ ਧੰਨਵਾਦ ਜੀ।
ਹਾਂਜੀ ਸਰ, ਅੱਜ ਈਦ ਦੇ ਮੁਬਾਰਕ ਮੌਕੇ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਈਦ ਮੁਬਾਰਕ ਦੇ ਮੌਕੇ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਸਰਦਾਰ ਰਣਜੀਤ ਸਿੰਘ ਖੋਜੇਵਾਲ ਜੀ, ਤੁਹਾਡਾ ਵੀਰ ਰੌਸ਼ਨ ਸਬਰਵਾਲ ਐਸਸੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ, ਸਾਡੇ ਪ੍ਰਧਾਨ ਅੰਸਾਰੀ ਜੀ ਤੇ ਉਹਨਾਂ ਦੇ ਸਾਥੀ ਮੌਜੂਦ ਨੇ। ਅਸੀਂ ਅੱਜ ਇਹੀ ਕਹਾਂਗੇ ਕਿ ਜੋ ਈਦ ਦਾ ਦਿਨ ਵਾ, ਸਾਰਿਆਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਮੁਬਾਰਕਾਂ ਤੇ ਸਾਡਾ ਦੇਸ਼ ਇਸੇ ਤਰ੍ਹਾਂ ਹੀ ਭਾਈਚਾਰਾ ਬਣਾ ਕੇ ਰੱਖੇ, ਆਪਸੀ ਭਾਈਚਾਰਾ ਬਣਾ ਰਵੇ ਤੇ ਦੇਸ਼ ਸਾਡਾ ਤਰੱਕੀ ਕਰੇ। ਸਾਰਿਆਂ ਨੂੰ ਮੇਰੇ ਵੱਲੋਂ ਈਦ ਦੀਆਂ ਮੁਬਾਰਕਾਂ।
ਅੱਜ ਅਸੀਂ ਈਦ ਦੇ ਮੁਕੱਦਸ ਮੌਕੇ ਤੇ ਸਮੂਹ ਮੁਸਲਿਮ ਭਾਈਚਾਰੇ ਨੂੰ, ਸਾਰੇ ਪਾਰਟੀ ਦੇ ਮੁੱਖ ਇੱਥੋਂ ਦੇ ਲੀਡਰ ਅ, ਸਾਰਿਆਂ ਨੂੰ ਵਧਾਈ ਦੇਣ ਆਏ ਹਾਂ ਔਰ ਆਸ ਕਰਦੇ ਹਾਂ ਕਿ ਇਹ ਜਿਹੜਾ ਦੇਸ਼ ਹੈ, ਇੱਥੇ ਹਰ ਇੱਕ ਧਰਮ ਦੇ ਲੋਕ ਰਹਿਣ ਵਾਲੇ ਨੇ, ਹਰ ਇੱਕ ਤਰ੍ਹਾਂ ਦੇ ਲੋਕ ਨੇ, ਹਰ ਇੱਕ ਦਾ ਵੱਖ ਵੱਖਰਾ ਅਕੀਦਾ ਔਰ ਇਸ ਦਿਨ ਤੇ ਅਸੀਂ ਸਾਰਿਆਂ ਅੱਗੇ ਉਸ ਪਰਮਾ ਸਾਰਿਆਂ ਵੱਲੋਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਦਾ ਇਸ ਦੇਸ਼ ਨੂੰ ਇਸੇ ਤਰ੍ਹਾਂ ਵੱਖੋ ਵੱਖ ਫੁੱਲਾਂ ਵਾਲਾ ਜਿਹੜਾ ਬਗੀਚਾ ਬਣਾਈ ਰੱਖੇ। ਇਹ ਸਾਰੇ ਫੁੱਲ ਜਿਹੜੇ ਕਿਸੇ ਵੀ ਧਰਮ ਦੇ ਨੇ, ਉਹ ਇਸੇ ਤਰ੍ਹਾਂ ਖਿੜੇ ਰਹਿਣ, ਇਹਨਾਂ ਦੇ ਵਿੱਚ ਆਪਸ ਵਿੱਚ ਭਾਈਚਾਰਕ ਸਾਂਝ ਹੋਵੇ, ਪ੍ਰੇਮ ਪਿਆਰ ਹੋਵੇ, ਕਿਸੇ ਵੀ ਤਰ੍ਹਾਂ ਇੱਕ ਦੂਜੇ ਲਈ ਨਫ਼ਰਤ ਨਾ ਹੋਣ, ਜਿਸ ਤਰ੍ਹਾਂ ਇਹ ਸਦੀਆਂ ਤੋਂ ਇੱਥੇ ਇਕੱਠੇ ਇਸ ਦੇਸ਼ ਵਿੱਚ ਰਹਿੰਦੇ ਰਹੇ। ਕਿਉਂਕਿ ਸਾਡੇ ਦੇਸ਼ ਦੀ ਅੱਜ ਦੀ ਜਿਹੜੀ ਰਾਜਨੀਤੀ ਹੈ, ਇਹਦੇ ਵਿੱਚ ਬਹੁਤ ਤਰ੍ਹਾਂ ਦੀ ਕੱਟੜਵਾਦ ਦਾ, ਖਾਸ ਕਰ ਇੱਕ ਜਿਹੜੀ ਪਾਰਟੀ, ਜਿਹੜੀ ਰੂਲਿੰਗ ਪਾਰਟੀ ਸੈਂਟਰ ਵਿੱਚ ਰੂਲ ਕਰਦੀ ਆ, ਉਹਦਾ ਇੱਕ ਏਜੰਡਾ ਹੈ ਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਣਾ। ਪਰ ਸ਼ਾਬਾਸ਼ ਇਹਨਾਂ ਲੋਕਾਂ ਦੇ ਜਿਹੜੇ ਜਿਹੜੇ ਸਦੀਆਂ ਤੋਂ ਵੀ ਇਕੱਠੇ ਰਹਿੰਦੇ, ਅੱਜ ਵੀ ਜਿਹੜੇ ਉਹਨਾਂ ਦੇ ਮਨਸੂਬਿਆਂ ਨੂੰ ਸਮਝਦੇ ਹੋਏ ਆਪਣੀ ਭਾਈਚਾਰਕ ਸਾਂਝ ਇਕੱਠੀ ਰੱਖਦੇ ਨੇ, ਆਪਸ ਵਿੱਚ ਪਿਆਰ ਹੈ। ਔਰ ਮੈਂ ਉਸ ਪਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਕਿ ਸਦਾ ਹੀ ਆਪਸ ਵਿੱਚ ਇਹਨਾਂ ਦਾ ਇਸੇ ਤਰ੍ਹਾਂ ਪ੍ਰੇਮ, ਪਿਆਰ, ਵਿਸ਼ਵਾਸ ਬਣਿਆ ਰਹੇ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਸਾਰੇ ਪਾਰਟੀ ਦੇ ਵਰਕਰਾਂ ਵੱਲੋਂ, ਖਾਸ ਕਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਾਰੇ ਕਪੂਰਥਲਾ ਵਾਸੀਆਂ ਔਰ ਸ- ਦੁਨੀਆ ਵਿੱਚ ਸਾਰੇ ਵਾਸਤੇ ਮੁਸਲਮਾਨਾਂ ਨੂੰ ਈਦ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਮੈਂ ਮੁਹੰਮਦ ਯੂਨਸ ਅੰਸਾਰੀ, ਪ੍ਰੈਜ਼ੀਡੈਂਟ ਅੰਜੁਮਨ ਇਸਲਾਮ ਪੰਜਾਬ, ਅੱਜ ਈਦ ਦੇ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ ਅਮਨ ਤੇ ਸ਼ਾਂਤੀ ਦਾ ਪੈਗਾਮ ਦੇਣਾ ਚਾਹੁੰਦਾ। ਅੱਜ ਈਦ ਉਲ ਫਿਤਰ ਦਾ ਦਿਹਾੜਾ ਭਾਈਚਾਰਕ ਸਾਂਝ ਔਰ ਏਕਤਾ ਦਾ ਪ੍ਰਤੀਕ ਹੈ। ਇਹੀ ਸਾਡਾ ਸੁਨੇਹਾ ਹੈ ਕਿ ਅੱਜ ਦੇ ਮਾਹੌਲ ਦੇ ਵਿੱਚ ਜਿਸ ਤਰ੍ਹਾਂ ਦੇ ਫਿਰਕੂ ਮਾਹੌਲ ਗਰਮ ਕੀਤੇ ਜਾ ਰਹੇ ਨੇ, ਉਸ ਤੋਂ ਸਾਰਿਆਂ ਨੂੰ ਸਬਕ ਲੈਂਦੇ ਹੋਏ ਅਮਨ ਤੇ ਭਾਈਚਾਰਾ ਕਾਇਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਹੀ ਸਾਡਾ ਸਮਾਜ ਜਿਹੜਾ ਤਰੱਕੀ ਕਰ ਸਕਦਾ ਹੈ, ਸਾਡੇ ਦੇਸ਼ ਦੇ ਵਿੱਚ ਖੁਸ਼ਹਾਲੀ ਹੋ ਸਕਦੀ ਹੈ, ਸਾਡਾ ਦੇਸ਼ ਜਿਹੜਾ ਅੱਗੇ ਵੱਧ ਸਕਦਾ ਹੈ। ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤਾਂ ਕਿ ਮਿਲ ਜੁਲ ਕੇ ਅਸੀਂ ਇੱਕ ਦੂਸਰੇ ਧਰਮਾਂ ਦੇ ਤਿਉਹਾਰ ਨੂੰ ਮਨਾਈਏ, ਤਾਂ ਹੀ ਜਿਹੜਾ ਭਾਈਚਾਰਾ ਤੇ ਅਮਨ ਸ਼ਾਂਤੀ ਕਾਇਮ ਰਹਿ ਸਕਦੀ ਹੈ।
ਸਭ ਤੋਂ ਪਹਿਲਾਂ ਜੀ ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ ਜੀ। ਅੱਜ ਈਦ ਉਲ ਫਿਤਰ ਦਾ ਈਦ ਉਲ ਫਿਤਰ ਦਾ ਦਿਹਾੜਾ ਈਦਗਾਹ ਕਪੂਰਥਲਾ ਦੇ ਵਿੱਚ ਮਨਾਇਆ ਗਿਆ ਹੈ। ਸੋ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਪਰਮਿੰਦਰ ਸਿੰਘ ਢੂੜ ਸਾਹਿਬ, ਇਕਬਾਲ ਸਾਹਿਬ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਹੋਰ ਜਿੰਨੇ ਵੀ ਨੇਤਾ ਸਾਹਿਬਾਨ ਆਏ ਨੇ। खूबसूरत दिल हैं, खूबरू अरमान है, हिंदू मुस्लिम सिख ईसाई बाद में, पहले हम इंसान हैं, हमें याद आता है रब दोस्तों की दीद में, हम दिल से दिल मिलते हैं दिवाली में, होली, ईद में। ਈਦਾਂ ਸਾਂਝੀਆਂ ਨੇ, ਤਿਉਹਾਰ ਸਾਰੇ ਸਾਂਝੇ ਹੈ, ਪਰ ਜਦੋਂ ਸਾਡੇ ਨਾਲ ਅ, ਸਿੱਖਇਜ਼ਮ ਦੇ ਲੋਕ, ਚਾਹੇ ਹਿੰਦੂਇਜ਼ਮ ਦੇ ਲੋਕ, ਚਾਹੇ ਕ੍ਰਿਸਚਨ ਆ ਕੇ ਮਿਲਦੇ ਆ ਤੇ ਸਾਡੀਆਂ ਖੁਸ਼ੀਆਂ ਹੋਰ ਦੁੱਗਣੀਆਂ ਚੌਗਣੀਆਂ ਹੋ ਜਾਂਦੀਆਂ ਆ। ਅੱਜ ਅਸੀਂ ਈਦਗਾਹ ਕਪੂਰਥਲਾ ਦੇ ਵਿੱਚ ਸਾਰੇ ਈਦ ਉਲ ਫਿਤਰ ਦਾ ਇਹ ਤਿਉਹਾਰ ਮਨਾ ਰਹੇ ਆ। ਸੋ ਅੰਜੁਮਨ ਇਸਲਾਮੀਆ ਗੁੱਜਰ ਐਸੋਸੀਏਸ਼ਨ ਪੰਜਾਬ ਦੇ ਬੈਨਰ ਦੇ ਹੇਠ ਸੋ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ, ਬਹੁਤ ਵਧੀਆ ਈਦ ਜਿਹੜੀ ਹੈ ਉਹ ਮਨਾਈ ਗਈ ਹੈ, ਨਮਾਜ਼ ਅਦਾ ਕੀਤੀ ਗਈ ਹੈ, ਗਲੇ ਮਿਲ ਕੇ ਇੱਕ ਦੂਸਰੇ ਨੂੰ ਮੁਬਾਰਕਬਾਦ ਦਿੱਤੀ ਜਾ ਰਹੀ ਹੈ।
ਵਬਰਕਾਤੁ। ਮੈਂ ਗੁੱਜਰ ਐਸੋਸੀਏਸ਼ਨ ਪੰਜਾਬ ਕਮੇਟੀ ਦਾ ਜਨਰਲ ਸਕੱਤਰ ਤੇ ਅੱਜ ਈਦ ਉਲ ਫਿਤਰ ਦੀ ਮੁਬਾਰਕਬਾਦ ਮੈਂ ਪੇਸ਼ ਕਰਦਾ ਪੂਰੇ ਹਿੰਦੁਸਤਾਨ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਆਪਸ ਦੇ ਵਿੱਚ ਭਾਈ ਭਾਈ ਹਾਂ। ਔਰ ਅੱਜ ਆਪਣੀ ਸਾਡਾ ਜਿਹੜਾ ਤਿਉਹਾਰ ਹੈ ਈਦ ਉਲ ਫਿਤਰ, ਇਸ ਦੀ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਪੂਰੇ ਹਿੰਦੁਸਤਾਨ ਨੂੰ ਨਹੀਂ ਬਲਕਿ ਪੂਰੇ ਵਰਲਡ ਨੂੰ ਕਿ ਜਿੱਥੇ ਵੀ ਅੱਜ ਮੁਸਲਿਮ ਭਾਈਚਾਰਾ ਈਦ ਮਨਾ ਰਿਹਾ, ਸਾਰੇ ਹੀ ਧਰਮ ਦੇ ਲੋਕਾਂ ਨੂੰ ਸਾਡੇ ਵੱਲੋਂ ਗੁੱਜਰ ਐਸੋਸੀਏਸ਼ਨ ਪੰਜਾਬ ਔਰ ਅੰਜੁਮਨ ਇਸਲਾਮੀਆ ਸਾਂਝੇ ਤੌਰ ਤੇ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਹੈ, ਮੈਂ ਇਹਨਾਂ ਵੱਲੋਂ ਬਹੁਤ ਬਹੁਤ ਈਦ ਉਲ ਫਿਤਰ ਦੀ ਮੁਬਾਰਕਬਾਦ ਪੇਸ਼ ਕਰਨਾ ਚਾਹੁੰਦਾ ਅੱਜ ਜ਼ਿਲ੍ਹਾ ਕਪੂਰਥਲਾ ਈਦਗਾਹ ਦੇ ਵਿੱਚੋਂ। ਸੋ ਪੂਰੇ ਹੀ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ। ਜੀ ਆਇਆਂ ਨੂੰ ਜਿੰਨੇ ਵੀ ਸਾਡੇ ਕੋਲ ਸਾਡਾ ਸਿੱਖ ਭਾਈਚਾਰਾ ਪੁੱਜਿਆ ਔਰ ਸਾਰਿਆਂ ਦਾ ਮੈਂ ਵਿਸ਼ੇਸ਼ ਤੌਰ ਤੇ ਸਵਾਗਤ ਕਰਦਾ ਆਪਣੀ ਕਮੇਟੀਆਂ ਪ੍ਰਬੰਧਕ ਕਮੇਟੀ ਵੱਲੋਂ, ਗੁੱਜਰ ਐਸੋਸੀਏਸ਼ਨ ਔਰ ਅੰਜੁਮਨ ਇਸਲਾਮੀ ਵੱਲੋਂ ਬਹੁਤ ਬਹੁਤ ਸਵਾਗਤ ਆ। ਫਿਰ ਇੱਕ ਵਾਰੀ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ।